ਬਾਜਰੇ ਦੀ ਫਸਲ ਬਾਈ ਜੀ ਮੀਂਹ ਪੈਣ ਕਰਕੇ, ਹਨੇਰੀ ਚੱਲਣ ਕਰਕੇ, ਹਵਾ ਚੱਲਣ ਕਰਕੇ ਬਾਜਰੇ ਦੀ ਜਿਹੜੀ ਫਸਲ ਆ ਉਹ ਗਿਰ ਚੁੱਕੀ ਆ ਨਾ। ਇਹਦਾ ਫਲ ਆ ਜਿਹੜਾ ਉਹ ਵੀ ਮਤਲਬ ਕਿ ਇਹਦਾ ਬੂਰ ਆ ਜਿਹੜਾ ਉਹ ਝੜ ਚੁੱਕਿਆ, ਤੁਹਾਨੂੰ ਦਿਖਾ ਸਕਦੇ ਆ ਵੀਡੀਓ 'ਚ। ਆਹ ਦੇਖੋ, ਇਹ ਜਿਹੜੀ ਬਾਜਰੇ ਦੀ ਫਸਲ ਆ ਬਹੁਤ ਅੱਛੀ ਫਸਲ ਸੀ ਇਸ ਵਾਰ। ਆਹ ਦੇਖੋ, ਜਿੱਥੋਂ ਜਿੱਥੋਂ ਤੱਕ ਤੁਹਾਡੀ ਨਿਗਾਹ ਜਾਂਦੀ ਹੈ, ਬਾਜਰੇ ਦੀ ਫਸਲ ਸਾਰੀ ਗਿਰ ਚੁੱਕੀ ਆ, ਹਨਾ। ਤੇ ਇਹਦਾ ਜਿਹੜਾ ਬੂਰ ਆ, ਬੂਰ ਵੀ ਝੜ ਚੁੱਕਿਆ। ਦੇਖੋ, ਫਲ ਬਹੁਤ ਵਧੀਆ ਪੈ ਰਿਹਾ ਸੀ ਐਤਕੀ ਬਾਜਰੇ ਨੂੰ। ਆਹ ਦੇਖੋ, ਬਾਜਰੇ ਦੀ ਫਸਲ ਬਾਈ ਜੀ, ਬਾਜਰੇ ਦੀ ਤੁਸੀਂ ਰੋਟੀ ਬਣਾ ਲਓ, ਠੀਕ ਹੈ, ਡੰਗਰਾਂ ਨੂੰ ਹਰੇ ਵਾਸਤੇ ਯੂਜ਼ ਕਰ ਲਓ। ਲੋਕ ਤਕਰੀਬਨ ਹਰੇ ਵਾਸਤੇ ਯੂਜ਼ ਕਰਦੇ ਆ ਜ਼ਿਆਦਾਤਰ ਬਾਜਰੇ ਨੂੰ। ਅੱਜ ਜਿੱਥੋਂ ਤੱਕ ਤੁਹਾਡੀ ਨਿਗਾਹ ਜਾਂਦੀ ਆ, ਸਾਰਾ ਬਾਜਰਾ ਹੀ ਬਾਜਰਾ ਖੜਿਆ ਆ। ਬਾਜਰਾ ਇਸ ਵਾਰ ਹਨੇਰੀ ਚੱਲਣ ਕਰਕੇ, ਮੀਂਹ ਪੈਣ ਕਰਕੇ, ਹਵਾਵਾਂ ਚੱਲਣ ਕਰਕੇ ਬਾਜਰਾ ਜਿਹੜਾ ਉਹ ਖੇਤਾਂ ਦੇ ਵਿੱਚ ਗਿਰ ਚੁੱਕਿਆ। ਕਿਉਂਕਿ ਬਾਈ ਜੀ ਇਹਦੀ ਜਿਹੜੀ ਜੜ੍ਹ ਆ ਨਾ, ਉਹ ਬੜੀ ਕਮਜ਼ੋਰ ਹੁੰਦੀ ਆ। ਜੇ ਇੱਕ ਦੋ ਪਾਣੀ ਇਹਨੂੰ ਮਤਲਬ ਕਿ ਪਾਣੀ ਵੀ ਲਾ ਦਈਏ ਨਾ ਆਪਾਂ, ਹਵਾ ਹੁਵਾ ਚੱਲ ਪੈਂਦੀ ਹੈ, ਉਦੋਂ ਵੀ ਗਿਰ ਜਾਂਦਾ ਇਹ। ਤਾਂ ਤੁਸੀਂ ਵੀਡੀਓ 'ਚ ਦੇਖ ਰਹੇ ਹੋ, ਆਹ ਦੇਖੋ, ਜਿੱਥੋਂ ਤੱਕ ਤੁਹਾਡੀ ਨਿਗਾਹ ਜਾ ਰਹੀ ਹੈ, ਸਾਰਾ ਬਾਜਰਾ ਹੀ ਬਾਜਰਾ ਖੜਾ ਹੈ। ਇਹ ਬਾਜਰੇ ਦੀ ਬਾਈ ਨੇ ਖੇਤੀ ਕੀਤੀ ਹੋਈ ਆ। ਤੇ ਬਾਜਰੇ ਦਾ ਜਿਹੜਾ ਫਲ ਆ ਦੇਖੋ, ਬੂਰ ਪੈ ਰਿਹਾ ਪਰ ਫਲ ਵੀ ਬਹੁਤ ਵਧੀਆ ਆ ਰਿਹਾ। ਦੇਖੋ ਫਲ ਵੀ ਬਹੁਤ ਅੱਛਾ ਫਲ ਹੈ ਬਾਜਰੇ ਦਾ। ਤੇ ਬਾਈ ਦਾ ਇਹ ਨਹੀਂ ਪਤਾ ਵੀ ਹੁਣ ਇਹਨੂੰ ਪਕਾਊਗਾ ਜਾਂ ਇਹਨੂੰ ਡੰਗਰਾਂ ਨੂੰ, ਮੱਝਾਂ ਨੂੰ ਪਾਊਗਾ ਪੱਠੇ ਵੱਢ ਕੇ, ਹਨਾ। ਇਹ ਨਹੀਂ ਪਤਾ ਹੈਗਾ ਵੀ ਇਹਨੂੰ ਪੱਠੇ ਵੱਢ ਕੇ ਡੰਗਰਾਂ ਨੂੰ ਪਾਊਗਾ ਜਾਂ ਇਹਨੂੰ ਪਕਾਊਗਾ। ਮੇਰੇ ਹਿਸਾਬ ਨਾਲ ਤਾਂ ਇਹਨੂੰ ਪਕਾਊਗਾ ਇਹ, ਕਿਉਂਕਿ ਇਹ ਆਪਣਾ ਘਰ ਦਾ ਬੀਜ ਤਿਆਰ ਕਰਦਾ ਬਾਈ, ਠੀਕ ਆ। ਘਰ ਦਾ ਬੀਜ ਤਿਆਰ ਕਰਕੇ ਇਹਨੂੰ ਮੁੱਲ ਬਾਜਰਾ ਲੈਣ ਦੀ ਲੋੜ ਨਹੀਂ ਹੁੰਦੀ। ਤਾਂ ਇਹ ਬੰਦਾ ਆਪਣਾ ਘਰ ਦਾ ਬਾਜਰਾ ਜਿਹੜਾ ਉਹ ਤਿਆਰ ਕਰਦਾ ਹੈ। ਦੇਖੋ ਬਾਜਰੇ ਦਾ ਟੁੱਸਾ ਦੇਖੋ ਤੁਸੀਂ, ਕਿੱਡਾ ਕਿੱਡਾ ਟੁੱਸਾ ਬਾਜਰੇ ਦਾ। ਇੱਦਾਂ ਦੀ ਫਸਲ ਮੈਂ ਬਾਜਰੇ ਦੀ ਅੱਜ ਪਹਿਲੀ ਵਾਰੀ ਦੇਖ ਰਿਹਾ। ਬਹੁਤ ਵਧੀਆ ਟੁੱਸਾ, ਬਹੁਤ ਮੋਟਾ ਮੋਟਾ ਟੁੱਸਾ ਬਾਜਰੇ ਦਾ। ਦੇਖੋ, ਵੀਡੀਓ 'ਚ ਮੈਂ ਤੁਹਾਨੂੰ ਬਾਜਰਾ ਦਿਖਾ ਰਿਹਾ, ਬਾਜਰੇ ਦੀ ਫਸਲ ਬਾਰੇ ਬਾਈ ਜੀ ਦੱਸ ਰਿਹਾ। ਤੇ ਇੱਕ ਹੁੰਦਾ ਬਾਜਰਾ, ਇੱਕ ਹੁੰਦੀ ਹੈ ਚਰੀ। ਇਹ ਹੈਗਾ ਬਾਜਰਾ, ਠੀਕ ਹੈ ਬਾਈ ਜੀ। ਜਿੱਥੋਂ ਤੱਕ ਤੁਹਾਡੀ ਨਿਗਾਹ ਜਾਂਦੀ ਹੈ, ਸਾਰਾ ਬਾਜਰਾ ਹੀ ਖੜਿਆ ਤਕਰੀਬਨ। ਆਹ ਦੇਖੋ, ਬਾਜਰੇ ਦੀ ਫਸਲ ਇਹ ਇਸ ਵਾਰ ਬਹੁਤ ਅੱਛੀ ਫਸਲ ਆ ਬਾਜਰੇ ਦੀ। ਪਰ ਜੇ ਨਾ ਮੀਂਹ ਪੈਂਦਾ, ਜੇ ਨਾ ਬਾਰਿਸ਼ ਹੁੰਦੀ, ਤਾਂ ਤਕਰੀਬਨ ਇਹਨੇ ਪੱਕ ਜਾਣਾ ਸੀਗਾ, ਬਾਜਰਾ ਖੜਿਆ ਰਹਿੰਦਾ ਇਹ, ਠੀਕ ਹੈ। ਬਹੁਤ ਅੱਛੀ ਪੈਦਾਵਾਰ ਨਿਕਲਣੀ ਸੀ ਬਾਜਰੇ ਦੀ ਇਸ ਵਾਰ। ਤਾਂ ਬਾਈ ਜੀ ਵੀਡੀਓ ਦੱਬ ਕੇ ਸ਼ੇਅਰ ਕਰ ਦਿਆ ਕਰੋ। ਤੇ ਮੈਂ ਅਕਸਰ ਹੀ ਖੇਤੀਬਾੜੀ ਵੀਡੀਓ ਪਾਉਂਦਾ ਰਹਿੰਦਾ ਆਪਣੇ ਚੈਨਲ ਤੇ। ਜੇ ਤੁਸੀਂ ਚੈਨਲ ਤੇ ਨਵੇਂ ਆਏ ਹੋ ਭਰਾ, ਤਾਂ ਆਪਣਾ ਪੰਜਾਬ ਖੇਤੀਬਾੜੀ ਕਿਸਾਨ ਚੈਨਲ ਨੂੰ ਭਾਜੀ ਸਬਸਕ੍ਰਾਈਬ ਕਰ ਲਿਆ ਕਰੋ ਤੇ ਅੱਗੇ ਦੱਬ ਕੇ ਵੀਡੀਓ ਸ਼ੇਅਰ ਕਰ ਦਿਆ ਕਰੋ, ਤਾਂ ਕਿ ਸਾਡਾ ਵੀ ਹੌਸਲਾ ਵਧੇ ਤੇ ਅਸੀਂ ਵੀ ਤੁਹਾਡੇ ਤੱਕ ਨਵੀਂ ਨਵੀਂ ਵੀਡੀਓ ਖੇਤੀਬਾੜੀ ਰਿਲੇਟਡ, ਵਧੀਆ ਨੌਲੇਜ, ਖੇਤੀਬਾੜੀ ਰਿਲੇਟਡ ਜਿਹੜੇ ਬੰਦੇ ਨੌਲੇਜ ਰੱਖਦੇ ਨੇ, ਉਹਨਾਂ ਤੱਕ ਵਧੀਆ ਵਧੀਆ ਵੀਡੀਓ ਪਾ ਸਕੀਏ, ਹਨਾ। ਸਾਡਾ ਵੀ ਹੌਸਲਾ ਬੁਲੰਦ ਹੁੰਦਾ ਭਾਜੀ, ਤੁਸੀਂ ਜਦੋਂ ਸਬਸਕ੍ਰਾਈਬ ਕਰਦੇ ਹੋ ਸਾਡੇ ਚੈਨਲ ਨੂੰ, ਵੀਡੀਓ ਸ਼ੇਅਰ ਕਰਦੇ ਹੋ, ਤਾਂ ਅਸੀਂ ਹੋਰ ਤੁਹਾਡੇ ਤੱਕ ਵਧੀਆ ਵਧੀਆ ਵੀਡੀਓ ਪਾਵਾਂਗੇ। ਤਾਂ ਅਗਲੀ ਨੈਕਸਟ ਵੀਡੀਓ ਦੇ ਵਿੱਚ ਆਪਾਂ ਭਾਜੀ ਤੁਹਾਨੂੰ ਮਿਲਦੇ ਹਾਂ, ਕਿਸੇ ਹੋਰ ਵਧੀਆ ਫਸਲ ਦੀ ਜਾਣਕਾਰੀ ਤੁਹਾਡੇ ਨਾਲ ਸਾਂਝੀ ਕਰਾਂਗੇ। ਤਾਂ ਭਾਜੀ ਦੱਬ ਕੇ ਸ਼ੇਅਰ ਕਰ ਦਿਓ ਵੀਡੀਓ ਨੂੰ। ਓਕੇ ਜੀ, ਧੰਨਵਾਦ, ਰੱਬ ਰਾਖਾ।